ਪਿੰਡ ਭੋੜੇ ਸਾਈਫਨ ਤੇ ਖੜਾ ਜੀ, ਜਿਹੜੀ ਕਿ ਮੇਨ ਇਹ ਬਹੁਤ ਮੋਸਟ ਇੰਪੋਰਟੈਂਟ ਪੁਆਇੰਟ ਹੈ, ਜਿੱਥੋਂ ਉੱਪਰੋਂ ਪਾਣੀ ਸਾਰਾ ਆਉਂਦਾ ਜੀ, ਇੱਥੇ ਆ ਕੇ ਡਿਵਾਈਡ ਹੁੰਦਾ। ਔਰ ਇੱਥੇ ਹਾਲ ਦੀ ਘੜੀ ਸਿਚੁਏਸ਼ਨ ਜਿਹੜੀ ਹੈ ਕੰਟਰੋਲ ਦੇ ਵਿੱਚ ਆ। ਤੁਸੀਂ ਦੇਖ ਰਹੇ ਹੋ ਸਾਹਮਣੇ ਪਾਣੀ ਚੱਲ ਰਿਹਾ ਔਰ ਹਲੇ ਇੱਕ ਗੇਟ ਖੋਲਿਆ, ਤਿੰਨ ਗੇਟ ਨੇ ਜੀ, ਔਰ ਉੱਪਰੋਂ ਪਾਣੀ ਕਾਫੀ ਆ ਰਿਹਾ। ਉਮੀਦ ਹੈ ਕਿ ਪਾਣੀ ਜਿਹੜਾ ਕੰਟਰੋਲ 'ਚ ਹੀ ਰਹੇ। ਦੋ ਵਜੇ ਤੱਕ ਪਾਣੀ ਹੋਰ ਵਧਣ ਦੀ ਉਮੀਦ ਹੈ। ਇਰੀਗੇਸ਼ਨ ਡਿਪਾਰਟਮੈਂਟ, ਨਹਿਰੀ ਵਿਭਾਗ, ਜਿੰਨਾ ਸਾਰਾ ਇੱਥੇ ਵਿਭਾਗ ਸਾਡੇ ਨਾਲ ਹੈ ਜੀ। ਅਸੀਂ ਪ੍ਰੋਪਰ ਡਿਊਟੀਆਂ ਲਾਈਆਂ ਹੋਈਆਂ ਨੇ। ਪਿੰਡਾਂ ਦੇ ਵਿੱਚ ਸਰਪੰਚਾਂ ਨੂੰ, ਪਿੰਡਾਂ ਦੇ ਵਿੱਚ ਪੰਚਾਇਤ ਸੈਕਟਰੀਆਂ ਡਿਊਟੀਆਂ ਲਾਤੀਆਂ ਨੇ ਜੀ। ਔਰ ਐਸਡੀਐਮ nabha ਤਰਸੇਮ ਚੰਦ ਜੀ ਮੇਰੇ ਨਾਲ ਨੇ, ਐਸਡੀਐਮ ਡੀਐਸਪੀ nabha ਦਵਿੰਦਰ ਅਤਰੀ ਜੀ ਮੇਰੇ ਨਾਲ ਨੇ। ਇਹਨਾਂ ਦਾ ਸਾਰਾ ਅਮਲਾ ਜਿਹੜਾ ਜੀ, ਤਾਂ ਕਿ ਕਈ ਵਾਰੀ ਪੈਨਿਕ ਸਿਚੁਏਸ਼ਨ ਬਣ ਜਾਂਦੀ ਹੈ ਪਿੰਡਾਂ ਦੇ ਵਿੱਚ ਕਿ ਅੱਗੇ ਅਸੀਂ ਪਾਣੀ ਖੋਲ੍ਹਣ ਨਹੀਂ ਦੇਣਾ ਵੀ ਸਾਡੀ ਕਿਤੇ ਫਸਲ ਤਬਾਹ ਨਾ ਹੋ ਜਾਵੇ, ਤਾਂ ਉਸ ਚੀਜ਼ ਨੂੰ ਕੰਟਰੋਲ ਕਰਨ ਵਾਸਤੇ ਅਸੀਂ ਦੱਸਿਆ ਕਿ ਇਹ ਕੁਦਰਤੀ ਆਫਤ ਹੈ ਔਰ ਇਹਨੂੰ ਕੰਟਰੋਲ ਕਰਨ ਵਾਸਤੇ ਸਭ ਦਾ ਸਹਿਯੋਗ ਚਾਹੀਦਾ। ਤੇ ਹਾਲ ਦੀ ਘੜੀ ਸਿਚੁਏਸ਼ਨ ਕੰਟਰੋਲ ਦੇ ਵਿੱਚ ਹੈ। ਕਿਸੇ ਵੀ ਅਣਸੁਖਾਵੀਂ ਘਟਨਾ ਦਾ ਜਿਹੜਾ ਪ੍ਰੋਪਰ ਤਰੀਕੇ ਨਾਲ ਪ੍ਰਬੰਧ ਕੀਤਾ ਜਾ ਸਕੇ ਔਰ ਜਿਹੜਾ ਬਚਾਅ ਕੀਤਾ ਜਾ ਸਕੇ, ਉਹਦੇ ਲਈ ਅਸੀਂ ਡਿਊਟੀਆਂ ਲਾ ਰਹੇ ਹਾਂ ਜੀ। ਔਰ ਜੇਸੀਬੀ ਮਸ਼ੀਨਾਂ ਦਾ ਪ੍ਰਬੰਧ ਔਰ ਜਿਹੜੇ ਸਾਡੇ ਵਲੰਟੀਅਰ ਨੇ ਜੀ, ਸਾਡੇ ਸਰਕਲ ਇੰਚਾਰਜ ਨੇ, ਪਿੰਡਾਂ ਦੇ ਵਿੱਚ ਕਿਸਾਨ ਭਰਾ ਨੇ, ਔਰ ਪਿੰਡਾਂ ਦੇ ਵਿੱਚ ਅਨਾਉਂਸਮੈਂਟ ਵੀ ਕਰਾ ਰਹੇ ਹਾਂ ਗੁਰੂ ਘਰਾਂ ਦੇ ਵਿੱਚ ਕਿ ਅਲਰਟ ਰਹੋ, ਕਿਤੇ ਵੀ ਕੋਈ ਸਮੱਸਿਆ ਆਉਂਦੀ ਤਾਂ ਸਾਰੇ ਇਕੱਠੇ ਹੋ ਕੇ ਉਹਦਾ ਜਿਹੜਾ ਜੀ ਉਹਦਾ ਆਪਾਂ ਪ੍ਰਬੰਧ ਕਰੀਏ, ਤਾਂ ਕਿ ਇਸ ਵੱਡੀ ਆਫਤ ਜਿਹੜੀ ਹੈ, ਕੁਦਰਤੀ ਆਫਤ ਹੈ, ਜਿਹੜੀ ਬਹੁਤ ਵੱਡਾ ਨੁਕਸਾਨ ਕਰ ਰਹੀ ਹੈ।
ਨਹੀਂ ਦੇਖੋ, ਸਥਿਤੀ ਨੂੰ ਕੰਟਰੋਲ ਕਰਨ ਲਈ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਆਪਣੇ ਪੂਰੇ ਪੰਜਾਬ ਦਾ ਜਿਹੜਾ ਜਾਇਜ਼ਾ ਲੈ ਰਹੇ ਨੇ ਬੈਠੇ, ਤੇ ਨਾਲ ਹੀ ਸਾਰਾ ਪ੍ਰਸ਼ਾਸਨ, ਜਿਵੇਂ ਜ਼ਿਲ੍ਹੇ ਦਾ ਪ੍ਰਸ਼ਾਸਨ ਆ, ਉਹ ਵੀ ਦਿਨ ਰਾਤ ਲੱਗਿਆ ਹੋਇਆ ਜੀ। ਫਿਲਹਾਲ ਨਾਭੇ ਦੇ ਵਿੱਚ ਸਥਿਤੀ ਬਿਲਕੁਲ ਠੀਕ ਹੈ ਤੇ ਪਟਿਆਲਾ ਜ਼ਿਲ੍ਹੇ ਦੇ ਵਿੱਚ ਕੁਝ ਪਿੰਡ ਨੇ ਜਿਹੜੇ ਪ੍ਰਭਾਵਿਤ ਹੋਏ ਨੇ ਪਟਿਆਲੇ ਨਦੀ ਦਾ ਪਾਣੀ ਆਉਣ ਕਰਕੇ। ਤੇ ਨਾਲ ਹੁਣ ਜਿਹੜੇ ਇੱਥੇ ਅਸੀਂ ਖੜ੍ਹੇ ਹਾਂ ਘੋੜੇ ਸਾਈਫਨ ਦੇ ਉੱਪਰ, ਤੇ ਇੱਥੇ ਵੀ ਹਾਲੇ ਸਥਿਤੀ ਜਿਹੜੀ ਕੰਟਰੋਲ ਦੇ ਵਿੱਚ ਹੈ, ਪਰ ਫਿਰ ਵੀ ਕੁਝ ਇੱਦਾਂ ਲੱਗਦਾ ਵੀ ਪਾਣੀ ਵਧਣ ਦਾ ਖਤਰਾ ਇੱਥੇ, ਤੇ ਪੂਰਾ ਕੰਟਰੋਲ ਦੇ ਵਿੱਚ ਹੈ ਜੀ। ਨੰਬਰ ਵੀ ਦਿੱਤੇ ਗਏ ਨੇ ਪੂਰੇ ਪੰਜਾਬ ਦੇ ਵਿੱਚ, ਪਟਿਆਲਾ ਜ਼ਿਲ੍ਹੇ ਦੇ ਵਿੱਚ, nabha ਹਲਕੇ ਦੇ ਵਿੱਚ ਵੀ ਦਿੱਤੇ ਗਏ ਨੇ ਵੀ ਜੇ ਕਿਤੇ ਪ੍ਰੋਬਲਮ ਆਉਂਦੀ ਆ ਤਾਂ ਤੁਰੰਤ ਤੁਸੀਂ ਪ੍ਰਸ਼ਾਸਨ ਨਾਲ ਜਿਹੜਾ ਆਪਣਾ ਰਾਬਤਾ ਕਾਇਮ ਕਰ ਸਕਦੇ ਹੋ। ਤੇ ਮੇਰੇ ਨਾਲ
ਇਹ ਜਿਹੜਾ ਪਾਣੀ ਆ ਰਿਹਾ, ਇਹ ਕਿੱਥੋਂ ਆ ਰਿਹਾ, ਪਿੱਛੋਂ ਆ ਰਿਹਾ ਜਾਂ ਕਾਹਦਾ ਪਾਣੀ ਹੈ?
ਨਹੀਂ, ਹਲੇ ਇੱਥੇ ਬਰਸਾਤ ਦਾ ਨਹੀਂ ਹੈਗਾ, ਇਹ ਮਗਰੋਂ ਹੀ ਆ ਰਿਹਾ ਜਿਹੜਾ ਪਾਣੀ ਆ, ਤੇ ਉਹਦੇ ਕਾਰਨ ਜਿਹੜਾ ਇੱਥੇ ਪਾਣੀ ਦਾ ਜਿਹੜਾ ਪੱਧਰ ਆ ਉਹ ਵਧਣ ਦਾ ਖਤਰਾ, ਜਿਸ ਕਰਕੇ ਪ੍ਰਸ਼ਾਸਨ ਪੂਰਾ ਆਪਣੀ ਸਥਿਤੀ ਦਾ ਜਾਇਜ਼ਾ ਲੈ ਰਿਹਾ ਤੇ ਸਾਰੇ ਪ੍ਰਬੰਧ ਕੀਤੇ ਹੋਏ ਨੇ ਪ੍ਰਸ਼ਾਸਨ ਨੇ।
ਕਿੰਨੇ ਇਹ ਕਿੰਨੇ ਪਿੰਡ ਪੈਂਦੇ ਨੇ ਇਸ ਏਰੀਏ ਨੂੰ ਜੇਕਰ ਹਲਕੇ ਦੀ ਗੱਲ?
ਨਹੀਂ, ਇੱਥੋਂ ਕਾਫੀ ਪਿੰਡ ਪ੍ਰਭਾਵਿਤ ਹੋ ਰਹੇ ਨੇ, ਘੱਟੋ ਘੱਟ ਪੰਦਰਾਂ ਵੀਹ ਪਿੰਡਾਂ ਨੇ ਜਿਹੜਾ ਪ੍ਰਭਾਵਿਤ ਹੋਣਾ ਅਗਰ ਕੋਈ ਸਥਿਤੀ ਆਪਣੇ ਕੰਟਰੋਲ ਤੋਂ ਬਾਹਰ ਹੁੰਦੀ ਹੈ।
ਇਹ ਪਾਣੀ ਇਸ ਵੇਲੇ ਜੀ ਸਰਹੰਦ ਕਨਾਲ ਤਾਂ ਬੰਦ ਕੀਤੀ ਪਈ ਹੈ ਜੀ ਸਰਕਾਰ ਵੱਲੋਂ, ਬਟ ਉਹ ਸਿਸਵਾਂ ਦਰਿਆ ਦਾ ਆਊਟਫਾਲ ਕਰਕੇ ਪਾਣੀ ਇਹਦੇ 'ਚ ਆ ਰਿਹਾ ਜੀ। ਤੇ ਉਹ ਅਸੀਂ ਪਿੰਡਾਂ 'ਚ ਅਨਾਉਂਸਮੈਂਟ ਕਰਵਾਤੀ ਸਾਰੇ, ਤੇ ਸਾਡਾ ਸਾਰਾ ਸਟਾਫ ਤੇ ਸਾਈਟ ਤੇ ਵਿਜੀਲੈਂਟ ਆ ਅਸੀਂ, ਤੇ ਕੋਸ਼ਿਸ਼ ਕਰ ਰਹੇ ਵੀ ਕੋਈ ਵੀ ਅਣਸੁਖਾਵੀਂ ਘਟਨਾ ਨਾ ਘਟਨਾ ਨਾ ਹੋਣ ਦਈਏ ਤੇ ਘੱਟੋ ਘੱਟ ਨੁਕਸਾਨ ਹੋਏ ਲੋਕਾਂ ਦਾ।
ਕਿੰਨਾ ਕਿੰਨਾ ਕੁ ਪਾਣੀ ਆ ਗਿਆ, ਕਿੰਨੇ ਫੁੱਟ?
ਕਿੰਨਾ ਕੁ ਪਾਣੀ ਵੱਧ ਸਕਦਾ ਜੀ?
ਪਾਣੀ ਤਾਂ ਜੀ ਹਲੇ ਇਸ ਵੇਲੇ ਅੱਠ ਸੌ ਕਿਊਸਿਕਸ ਚੱਲ ਰਿਹਾ ਜੀ ਸੈਕਿੰਡ ਫੀਡਰ 'ਚ, ਤੇ ਅਸੀਂ ਸਵੇਰ ਦੇ ਇੱਥੇ ਹੀ ਆ ਜੀ, ਦੇਖ ਰਹੇ ਹਾਂ, ਕੰਟਰੋਲ ਕਰ ਰਹੇ ਹਾਂ ਜੀ ਪਾਣੀ ਨੂੰ, ਤੇ ਥੱਲੇ ਵੀ ਅਸੀਂ ਸਾਰਾ ਸਟਾਫ ਅਲਰਟ ਕੀਤਾ ਪਿਆ ਜੀ।
ਕਿੰਨੇ
ਜਿਵੇਂ ਇਹ ਪਾਣੀ ਜਾ ਰਿਹਾ, ਕਿੰਨੇ ਕੁ ਪਿੰਡਾਂ ਨੂੰ ਮਾਰ ਕਰ ਸਕਦਾ ਜੇ ਹੋਰ ਪਤਾ?
ਮਾਰ ਤਾਂ ਕਰੂਗਾ ਜੇ ਸੈਕਿੰਡ ਫੀਡਰ 'ਚ ਕੁਝ ਅਣਸੁਖਾਵੀਂ ਘਟਨਾ ਘਟਨਾ ਹੁੰਦੀ ਹੈ, ਪਰ ਅਸੀਂ ਉਹਨੂੰ ਪੂਰੀ ਵਿਜੀਲੈਂਟ ਆ, ਸਾਰਾ ਸਟਾਫ ਅਸੀਂ ਦੇਖ ਰਹੇ ਹਾਂ ਜੀ, ਕੋਈ ਇਦਾਂ ਦੀ ਪੂਰੀ ਕੋਸ਼ਿਸ਼ ਹੈ।
ਪਿੱਛੋਂ ਪਿੱਛੋਂ ਸਰ ਪਾਣੀ ਹੋਰ ਆ ਰਿਹਾ, ਜੋ ਜਾਣਕਾਰੀ ਮਿਲੀ ਸਾਨੂੰ।
ਉਹਦੇ ਵਾਸਤੇ ਅਸੀਂ ਖੜੇ ਪਏ ਆ ਜੀ ਇੱਥੇ, ਕੰਟਰੋਲ ਪੂਰਾ ਸਟਾਫ ਸਾਰਾ ਖੜਾ ਪਿਆ ਜੀ, ਇਸੇ ਕਰਕੇ ਖੜੇ ਪਏ ਜੀ।
ਕਦੋਂ ਤੱਕ ਆਏਗਾ ਪਾਣੀ, ਕਿੰਨਾ ਹੋਏਗਾ?
ਉਹ ਪਾਣੀ ਉਮੀਦ ਹੈ ਵੀ ਰਾਤ ਨੂੰ ਪਹੁੰਚੇਗਾ ਤੇ ਅਸੀਂ ਰਾਤ ਨੂੰ ਸਾਰੀ ਨਾਈਟ ਵਾਚਿੰਗ ਕਰਾਂਗੇ ਜੀ ਇਹਦੀ। ਫਿਰ
ਬੁਨਿਆਦੀ ਕਰਾਈ ਹੈ।
ਕਿੰਨੇ ਪਿੰਡ ਕਿੰਨੇ ਪਿੰਡ ਪੈ
ਹਾਂ, ਪਿੰਡਾਂ 'ਚ ਸਾਰੇ ਪਿੰਡਾਂ 'ਚ ਅਨਾਉਂਸਮੈਂਟ ਕਰਵਾਤੀ, ਪ੍ਰਸ਼ਾਸਨ ਨੂੰ ਇਤਲਾਹ ਕਰਤੀ ਜੀ, ਪੁਲਿਸ ਮਹਿਕਮੇ ਨੂੰ ਇਤਲਾਹ ਕਰਤੀ ਤੇ ਸਾਰਾ ਸਟਾਫ ਸਾਡਾ ਇੱਥੇ ਹੈ ਜੀ।
ਕਿੰਨੇ ਕੁ ਪਿੰਡ ਨੇ ਜਿਹੜੇ ਅਨਾਉਂਸਮੈਂਟ ਕੀਤੀ ਹੈ?
ਪਿੰਡ ਜੀ ਸੈਕਿੰਡ ਫੀਡਰ ਦੇ ਨਾਲ ਨਾਲ ਬਾਰਾਂ ਤੇਰਾਂ ਪਿੰਡ ਹੈਗੇ ਨੇ ਜੀ, ਅਨਾਉਂਸਮੈਂਟ ਕਰਵਾਤੀ ਜੀ ਅਸੀਂ, ਤੇ ਥੱਲੇ ਵੀ ਕਰਵਾਤੀ ਜਿਹੜੇ ਭਵਾਨੀਗੜ੍ਹ 'ਚ ਆਉਂਦੇ ਨੇ।
ਦੇਖੋ ਜੀ, ਬੱਚੇ ਬੱਚੇ ਦੇ ਮਨ 'ਚ ਡਰ ਹੈ ਜਦੋਂ ਅਨਾਊਂਸਮੈਂਟ ਹੁੰਦੀ ਆ ਵੀ ਭਾਈ ਪਾਣੀ ਆਊਗਾ, ਆ ਰਿਹਾ, ਹਰੇਕ ਬੰਦਾ ਡਰਦਾ। ਹੁਣ ਬੱਚੇ ਵੀ ਕੋਠਿਆਂ ਚੜ੍ਹੇ ਫਿਰਦੇ ਨੇ ਵੀ ਕੀ ਪਤਾ ਪਾਣੀ ਕਦੋਂ ਆ ਜਾਵੇ, ਠੀਕ ਹੈ ਨਾ? ਕਿਉਂਕਿ ਅਸੀਂ ਨੇ ਜਿਹੜਾ ਸੰਤਾਪ ਹੈ ਦੋ ਵਾਰੀ ਭੋਗਿਆ। ਉੱਨੀ ਸੌ ਅਠਾਸੀ 'ਚ flood ਆਇਆ ਉਦੋਂ ਅਸੀਂ ਭੋਗਿਆ, ਉੱਨੀ ਸੌ ਤਰਾਨਵੇਂ 'ਚ ਆਇਆ ਉਦੋਂ ਅਸੀਂ ਭੋਗਿਆ। ਉਦੋਂ ਅਸੀਂ ਸਾਰਾ ਪਿੰਡ ਨਹਿਰ ਦੇ ਉੱਤੇ ਸੀ, ਅਤੇ ਜੇ ਅੱਜ ਇਹ ਪਾਣੀ ਉਰੇ ਆ ਜਾਂਦਾ, ਅੱਜ ਵੀ ਅਸੀਂ ਸਾਨੂੰ ਨਹਿਰ 'ਤੇ ਜਾਣਾ ਪਊਗਾ। ਸਾਡਾ ਤਾਂ ਕੋਈ ਹੱਲ ਹੀ ਨਹੀਂ, ਕਿਉਂਕਿ ਸਾਡਾ ਜਿਹੜਾ ਪਿੰਡ ਹੈ ਚਾਰ ਚੁਫੇਰੇ ਡਰੇਨ ਦੇ ਵਿਚਾਲੇ ਆ। ਇੱਧਰ ਨਹਿਰ ਆ ਗਈ, ਇੱਧਰ ਬੀੜ ਦੀ ਡਰੇਨ ਆ ਗਈ, ਇੱਧਰ ਸੂਆ ਆ ਗਿਆ, ਸਾਡਾ ਪਿੰਡ ਵਿਚਾਲੇ ਆ, ਨੀਵਾਂ ਪਿੰਡ ਆ ਸਾਡਾ।
ਫੋਨ ਕਰਕੇ
ਹੁਣ ਬੱਚੇ ਬੱਚੇ ਦੇ ਮਨ 'ਚ ਸਹਿਮ ਆ, ਦੇਖੋ ਕਿਵੇਂ ਨੌਜਵਾਨ ਸਹਿਮੇ ਫਿਰਦੇ ਨੇ।
ਦੇਖੋ ਜੀ, ਅਨਾਉਂਸਮੈਂਟ ਤਾਂ ਅਸੀਂ ਸਵੇਰ ਦੇ ਉਹ ਕਰਵਾ ਰਹੇ ਹਾਂ ਜੀ। ਮੈਂ ਮੌਜੂਦਾ ਪੰਚਾਇਤ ਮੈਂਬਰ ਹਾਂ ਜੀ ਪਿੰਡ ਭੋੜੇ, ਅਤੇ ਅਨਾਉਂਸਮੈਂਟ ਤਾਂ ਸਵੇਰ ਦੇ ਅਸੀਂ ਨੇ ਪੰਜ ਸੱਤ ਕਰਾਤੇ ਜੀ। ਸਰਪੰਚ ਸਾਹਿਬ ਲਵੇ ਫੋਨ ਆ ਰਹੇ ਨੇ, ਐਸ ਡੀ ਐਮ ਸਾਹਿਬ ਦੇ, ਅਤੇ ਹੋਰ ਵੀ ਫੋਨ ਆ ਰਹੇ ਨੇ ਜੀ ਵੀ ਲੋਟ ਕਰਕੇ। ਪਰ ਜਿਵੇਂ ਜਿਵੇਂ ਸਾਨੂੰ ਹਦਾਇਤਾਂ ਆਈ ਜਾਂਦੇ ਨੇ ਜੀ, ਅਸੀਂ ਕਰਾਈ ਜਾਂਦੇ ਜੀ ਅਨਾਉਂਸਮੈਂਟਾਂ ਦਾ ਜੀ। ਬਾਕੀ ਹੁਣ ਦੇਖੋ ਜੀ, ਜਿਵੇਂ ਪ੍ਰਸ਼ਾਸਨ ਲੱਗਿਆ ਵਾ ਜੀ, ਜੋ ਵੀ ਹੋਊਗੀ ਕਾਰਵਾਈ ਕਰ ਰਿਹਾ ਜੀ ਸਾਰਾ ਕੁਛ।
ਪਹਿਲਾਂ ਵੀ ਪਾਣੀ ਆਉਂਦਾ ਪਿੰਡਾਂ ਦੇ ਵਿੱਚ?
ਪਹਿਲਾਂ ਬਹੁਤ ਆਉਂਦਾ ਜੀ ਪਾਣੀ, ਸਾਡਾ ਪਿੰਡ ਤਾਂ ਜੀ ਸਾਰਿਆਂ ਨਾਲੋਂ ਪਹਿਲਾਂ ਖਤਰੇ 'ਚ ਆਉਂਦਾ ਜੀ। ਹਾਂ ਜੀ, ਇਹਦਾ ਜਾਂ ਪਾਣੀ ਦੀ ਮਾਰਚ ਆ ਪੂਰਾ, ਉਰੇ ਪਾਣੀ ਦਾ ਸਾਰਿਆਂ ਨਾਲੋਂ ਵੱਧ ਉਰੇ ਉਰੇ ਆ ਕੇ ਰੁਕਦਾ ਜੀ ਪਾਣੀ।
ਇਹ ਅਨਾਉਂਸਮੈਂਟ ਜਿਵੇਂ ਹੁਣ ਸਾਨੂੰ ਨਹਿਰੀ ਵਿਭਾਗ ਵੱਲੋਂ ਸਾਨੂੰ ਫੋਨ ਆਉਂਦੇ ਨੇ ਜੀ, ਅਤੇ ਉਹ ਹਿਸਾਬ ਨਾਲ ਅਸੀਂ ਅਨਾਉਂਸਮੈਂਟਾਂ ਕਰਵਾ ਰਹੇ ਹਾਂ ਉਰੇ।
ਕੀ ਅਨਾਉਂਸਮੈਂਟ ਕਰਵਾ ਰਹੇ?
ਵੀ ਜਾਣੀ ਕਿ ਜਿਹੜੇ ਸੂਏ ਦੇ ਮੋਗੇ ਨੇ ਉਹ ਸਾਰੇ ਖੁੱਲ੍ਹੇ ਰੱਖੋ, ਵੀ ਪਿਸਾਂ ਤੋਂ ਪਾਣੀ ਆ ਰਿਹਾ, ਵੀ ਵੱਧ ਪਾਣੀ ਜਾਣੀ ਕਿ ਨਹਿਰ ਦਾ ਵਹਾਅ ਜਿਹੜਾ ਵੱਧ ਸਕਦਾ।
ਕਿੰਨੇ ਪਿੰਡ ਪੈਂਦੇ ਨੇ ਇਹ ਜਿਹੜੇ ਇਸ ਨਹਿਰ ਦੇ ਲਾਗੇ ਪਿੰਡ?
ਇਹ ਤਕਰੀਬਨ ਪਿੰਡ ਜਿਵੇਂ ਹੁਣ ਘਣੀਵਾਲ ਹੋ ਗਿਆ, ਜ਼ਿਆਦਾਤਰ ਸੋਹੀਆਂ ਵਾਲ ਹੋ ਗਿਆ,
ਚਾਰ ਪੰਜ ਤਾਂ ਇੱਧਰਲੇ ਹੀ ਨੇ ਜੀ।
ਹੂੰ।
ਭੋੜੇ ਹੋ ਗਿਆ ਜੀ, ਅਤੇ ਅੱਗੇ ਜਾਣੀ ਇੱਧਰ ਕੋਟਲੀ ਕੂਟਲੀ, ਇੱਧਰ ਕਈ ਪਿੰਡ ਹੋਰ ਵੀ ਨੇ, ਹੈਗੇ ਨੇ ਘੱਟੋ ਘੱਟ ਦਸ ਪਿੰਡ ਹੋਣਗੇ।
ਉਹ ਉਹ ਤਾਂ ਮੇਨ ਬਹੁਤ ਪਿੰਡ ਨੇ, ਪਰ ਚਾਰ ਪੰਜ ਤਾਂ ਮੇਨ ਹੀ ਨੇ।
ਜਦੋਂ ਪਹਿਲਾਂ ਵੀ ਪਾਣੀ ਆਉਂਦਾ, ਕਿੰਨੇ ਪਿੰਡਾਂ ਨੂੰ ਮਾਰ ਕਰਦਾ ਗਾ?
ਜਦੋਂ ਪਹਿਲਾਂ ਪਾਣੀ ਆਉਂਦਾ, ਇਹ ਤਾਂ ਬਹੁਤ ਦੂਰ ਤੱਕ ਮਾਰ ਕਰਦਾ ਜੀ।